ਅਹ ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਅੰਜੂ ਬਾਲਾ।
ਅੱਛਾ, ਜਿਹੜੇ ਅਹ, ਯਾਤਰਾ ਤੇ ਗਏ ਸੀਗੇ, ਤੁਹਾਡੇ ਕੌਣ ਲੱਗਦੇ, ਕੀ ਨਾਮ ਹੈ ਜੀ ਉਹਨਾਂ ਦਾ?
ਮੇਰੇ ਹਸਬੈਂਡ ਹੈਗੇ।
ਅੱਛਾ, ਕੀ ਨਾਮ ਹੈ ਜੀ ਉਹਨਾਂ ਦਾ?
ਸੁਰਿੰਦਰਪਾਲ।
ਅੱਛਾ, ਤੇ ਕਿੰਨੀ ਤਰੀਕ ਗਏ ਸੀਗੇ?
ਆਹ ਨੌ ਤਰੀਕ ਗਏ ਸੀ।
ਕਿੰਨੇ ਜਣੇ ਗਏ ਸੀਗੇ ਜੀ?
ਨੌ ਅੱਠ ਜਾਣੇ ਗਏ ਸੀ।
ਅੱਛਾ, ਕੀ ਗੱਲਬਾਤ ਕੀ ਹੋਈ, ਤੁਹਾਨੂੰ ਹੁਣ ਤੱਕ ਕੀ ਪਤਾ ਲੱਗਾ ਜੀ?
ਮੈਨੂੰ ਤਾਂ ਕੁਛ ਵੀ ਨਹੀਂ ਪਤਾ ਲੱਗਿਆ, ਬਸ ਇੰਨਾ ਕਹਿੰਦਾ ਮੈਂ ਠੀਕ ਠਾਕ ਪਹੁੰਚ ਗਿਆ।
ਹੂੰ।
ਬਸ ਦਰਸ਼ਨ ਹੋ ਗਿਆ, ਥੱਲੇ ਲਾਹਣ ਲੱਗਾ, ਥੱਲੇ ਉਤਰਾਈ ਕਰਨ ਲੱਗਾ, ਪਹੁੰਚ ਜਾਏਗਾ ਬਸ।
ਹੂੰ। ਅੱਛਾ ਜੀ।
ਮੇਰੇ ਨਾਲ ਕੋਈ ਗੱਲ ਨਹੀਂ ਹੋਈ ਉਸ ਤੋਂ ਬਾਅਦ, ਨੌ ਤਰੀਕ ਤੋਂ ਬਾਅਦ ਮੇਰੀ ਕੋਈ ਗੱਲ ਨਹੀਂ ਹੋਈ। ਮੇਰਾ ਸਰਕਾਰ ਸਰਕਾਰ ਅੱਗੇ ਆਹੀ ਅਪੀਲ ਆ, ਮੇਰੇ ਛੋਟੇ ਛੋਟੇ ਬੱਚੇ ਆ, ਮੇਰੇ ਆਦਮੀ ਸਹੀ ਸਲਾਮਤ ਮੈਨੂੰ ਘਰੇ ਭੇਜਣ।
ਅੱਛਾ, ਤੇ ਕੋਈ ਅਹ,
ਮੇਰੇ ਛੋਟੇ ਛੋਟੇ ਬੱਚੇ ਦਾ ਰੁੱਲ ਜਾਣੇ ਪਿੱਛੋਂ।
ਤੁਹਾਡਾ ਬੇਟਾ ਵੀ ਉੱਥੇ ਗਿਆ ਜੀ ਲੱਭਣ?
ਹਾਂਜੀ, ਮੇਰਾ ਬੱਚਾ ਵੀ ਉੱਥੇ ਗਿਆ ਹੈ, ਹਫ਼ਤਾ ਹੋ ਗਿਆ ਉੱਥੇ ਹੀ ਬੈਠਾ ਮੈਂ ਵਿਚਾਰਾ।
ਹੂੰ। ਕੁਛ ਨਹੀਂ ਪਤਾ ਲੱਗ ਰਿਹਾ?
ਨਹੀਂ, ਕੁਛ ਵੀ ਨਹੀਂ ਪਤਾ ਲੱਗਦਾ ਪਿਆ।
ਤੇ ਸਰਕਾਰ ਨੂੰ ਕੀ ਅਪੀਲ ਕਰਨੀ ਚਾਹੋਗੇ ਭਾਵੇਂ ਪੰਜਾਬ ਸਰਕਾਰ?
ਮੈਂ ਸਰਕਾਰ ਨੂੰ ਇਹ ਮਦਦ ਕਰੋ ਮੇਰੇ ਆਦਮੀ ਨੂੰ ਲੱਭਣ ਦੀ।
ਹੂੰ। ਠੀਕ ਹੈ।
ਛੇਤੀ ਛੇਤੀ ਮੇਰੇ ਆਦਮੀ ਮਿਲੇ, ਮੇਰੇ ਬੱਚਿਆਂ ਦੇ ਕੋਲ ਮੇਰਾ ਆਵੇ, ਪਿਓ ਆਵੇ ਉਹਨਾਂ ਕੋਲ।
ਠੀਕ ਹੈ ਜੀ।
ਸਾਰੇ ਘਰ ਦੇ ਇੰਨੇ ਪਰੇਸ਼ਾਨ ਹੋਏ, ਰੋ ਰੋ ਕੇ ਸਾਰਿਆਂ ਦਾ ਬੁਰਾ ਹਾਲ ਹੋਇਆ ਪਿਆ।
ਠੀਕ। ਅਹ, ਕੀ ਨਾਮ ਹੈ ਤੁਹਾਡਾ ਜੀ?
ਸਿੰਮੀ ਅਰੋੜਾ।
ਅੱਛਾ, ਤੁਹਾਡੇ ਸੁਰਿੰਦਰਪਾਲ ਜੀ ਤੁਸੀਂ ਕੀ ਲੱਗਦੇ, ਕੀ ਗੱਲਬਾਤ ਹੋਈ, ਕਦੋਂ ਗਏ ਸੀ ਤੇ ਅਹ, ਕਿੰਨੀ ਤਰੀਕ ਦੀ ਮਿਸਿੰਗ ਨੇ?
ਸੁਰਿੰਦਰ ਅਰੋੜਾ ਮੇਰਾ ਬ੍ਰਦਰ ਹੈ, ਉਹ ਨੌ ਤਰੀਕ ਗਏ ਸੀ ਜੀ।
ਹੂੰ।
ਉਸ ਤੋਂ ਬਾਅਦ ਇੱਕ ਵਾਰੀ ਸਾਨੂੰ ਫੋਨ ਆਇਆ, ਉਸ ਤੋਂ ਬਾਅਦ ਸਾਨੂੰ ਕੁਛ ਨਹੀਂ ਪਤਾ ਉਹ ਕਿੱਥੇ ਨੇ, ਕਿੱਥੇ ਨਹੀਂ ਹੈਗੇ।
ਅੱਛਾ, ਜਦੋਂ ਫੋਨ ਆਇਆ ਤੇ ਕਿਹਨਾਂ ਨਾਲ ਗੱਲਬਾਤ ਹੋਈ, ਕੀ ਕਹਿੰਦੇ ਸੀ ਜੀ ਉਹ?
ਮੇਰੇ ਭਤੀਜੇ ਨਾਲ ਗੱਲ ਹੋਈ ਸੀ।
ਹੂੰ।
ਉਹਨਾਂ ਨੇ ਇਹ ਉਹਨਾਂ ਨੇ ਇਹੀ ਕਿਹਾ ਵੀ ਮੇਰੇ ਮਗਰ ਬੰਦੇ ਲੱਗੇ ਹੋਏ ਆ, ਮੇਰੀ ਜਾਨ ਨੂੰ ਖਤਰਾ, ਮੈਨੂੰ ਬਚਾਓ।
ਹੂੰ। ਹੂੰ।
ਉਸ ਤੋਂ ਬਾਅਦ ਉਹਨਾਂ ਨਾਲ ਸਾਡੀ ਕੋਈ ਗੱਲ ਨਹੀਂ ਹੋਈ।
ਅੱਛਾ, ਕਿਹਨਾਂ ਦੇ ਨੰਬਰ ਤੋਂ ਗੱਲ ਕੀਤੀ ਸੀ ਉਦੋਂ ਉਹਨਾਂ ਨੇ?
ਉੱਥੇ ਇੱਕ ਫੌਜੀ ਸੀਗੇ, ਉਹਨਾਂ ਨਾਲ ਗੱਲ ਕਰਾਈ ਸੀ।
ਹੂੰ। ਅੱਛਾ ਜੀ।
ਹਾਂ।
ਤੇ ਜਿਹੜੇ ਨਾਲ ਦੇ ਸਾਥੀ ਸੀ ਉਦੋਂ ਹੈ ਨਹੀਂ ਸੀਗੇ ਨਾਲ ਜੀ ਉਦੋਂ?
ਨਹੀਂ, ਉਹ ਵਿਛੜ ਗਏ ਸੀ, ਕਹਿੰਦੇ ਵੀ ਬਾਰਿਸ਼ ਹੋ ਰਹੀ ਹੈ, ਤਾਂ ਕਰਕੇ ਉਹ ਇਕੱਲੇ ਰਹਿ ਗਏ ਨੇ।
ਹੂੰ। ਤੇ ਹੁਣ ਸਰਕਾਰ ਨੂੰ ਕੀ ਅਪੀਲ ਕਰਨੀ ਚਾਹੋਗੇ?
ਸਾਡੀ ਸਰਕਾਰ ਨੂੰ ਇਹੀ ਅਪੀਲ ਹੈ ਕਿ ਮੇਰੇ ਬ੍ਰਦਰ ਨੂੰ ਸਾਨੂੰ ਕੋਆਪਰੇਟ ਕਰਨ, ਸਾਡੀ ਪੂਰੀ ਮਦਦ ਕਰਨ, ਅਸੀਂ ਬਹੁਤ ਪਰੇਸ਼ਾਨ ਹਾਂ।
ਤੇ ਉਮਰ ਕਿੰਨੀ ਸੀ ਸੁਰਿੰਦਰ ਜੀ ਦੀ?
ਫਿਫਟੀ ਹੈ।
ਅੱਛਾ ਜੀ। ਤੇ ਵੈਸੇ ਪ੍ਰਸ਼ਾਸਨ ਦਾ ਉਸ ਸਹਿਯੋਗ ਮਿਲਦਾ ਵੀ ਉਸ ਜਗ੍ਹਾ ਦੇ ਉੱਪਰ?
ਹਾਂਜੀ ਹਾਂਜੀ, ਉਹ ਪੂਰਾ ਕਰ ਰਹੇ ਨੇ।
ਹੂੰ।
ਸਾਨੂੰ ਕੋਆਪਰੇਟ ਪੂਰਾ ਕਰ ਰਹੇ ਨੇ। ਮੇਰਾ ਇੱਕ ਭਤੀਜਾ ਉੱਥੇ ਗਿਆ ਹੋਇਆ।
ਹੂੰ। ਤੇ ਉਹ ਵੀ ਅਹ ਕਿੰਨੀ ਦੇਰ ਤੋਂ ਉੱਥੇ ਨੇ ਠੀਕ ਹੈ?
ਤਿੰਨ ਚਾਰ ਦਿਨ ਹੋ ਗਏ ਨੇ।
ਅੱਛਾ, ਹਜੇ ਤੱਕ ਕੁਝ ਨਹੀਂ ਪਤਾ ਲੱਗਾ?
ਨਹੀਂ, ਹਜੇ ਕੁਛ ਵੀ ਨਹੀਂ ਪਤਾ ਲੱਗਿਆ ਸਾਨੂੰ।
ਤੇ ਪੰਜਾਬ ਸਰਕਾਰ ਨੂੰ ਵੀ ਕੋਈ ਅਪੀਲ ਕਰਨੀ ਚਾਹੋਗੇ?
ਹਾਂਜੀ, ਅਸੀਂ ਪੰਜਾਬ ਸਰਕਾਰ ਨੂੰ ਇਹੀ ਕਹਿੰਦੇ ਹਾਂ ਵੀ ਸਾਨੂੰ ਕੋਆਪਰੇਟ ਕਰਨ, ਸਾਡਾ ਬੰਦਾ ਸਾਡੇ ਘਰ ਆ ਜਾਵੇ। ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ।
ਹੂੰ।
ਸਾਰੀ ਫੈਮਿਲੀ ਬਹੁਤ ਪਰੇਸ਼ਾਨ।
ਤੇ ਕਿਸੇ ਨਾਲ ਕੋਈ ਦੁਸ਼ਮਣੀ ਵਗੈਰਾ ਤਾਂ ਨਹੀਂ ਸੀ?
ਨਹੀਂ ਜੀ, ਨਹੀਂ ਜੀ, ਉਹਦਾ ਤਾਂ ਨੇਚਰ ਹੀ ਬਹੁਤ ਵਧੀਆ ਮੇਰੇ ਬ੍ਰਦਰ ਦਾ।